ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਚੰਗਾ ਭਵਿੱਖ ਦੇਖਦੇ ਨੇ, ਸੋਚਦੇ ਨੇ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਚੰਗਾ ਭਵਿੱਖ ਬਣਾਵਾਂਗੇ, ਆਪਣਾ ਫਿਊਚਰ ਜਿਹੜਾ ਉਹ ਸਿਕਿਉਰ ਕਰਾਂਗੇ, ਇੱਕ ਸੁਪਨਾ ਲੈ ਕੇ ਜਾਂਦੇ ਨੇ। ਪਰ ਜਦੋਂ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਉਹਦਾ ਸੁਪਨਾ ਜਿਹੜਾ ਉਹ ਜਿਉਂ ਦਾ ਤਿਉਂ ਹੀ ਰਹਿ ਜਾਂਦਾ। ਹੁਣ ਇੱਕ ਮਾਮਲਾ ਹਾਂਗਕਾਂਗ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਦੱਸ ਦਵਾਂ ਕਿ ਮ੍ਰਿਤਕ ਦੀ ਪਹਿਚਾਣ ਹਰਪ੍ਰੀਤ ਸਿੰਘ ਵਜੋਂ ਹੋਈ ਹੈ। ਇੱਕ ਸਾਲ ਪਹਿਲਾਂ ਹੀ ਅਜੇ ਹਰਪ੍ਰੀਤ ਸਿੰਘ ਦਾ ਵਿਆਹ ਵਿਦੇਸ਼ ਦੇ ਵਿੱਚ ਪੀਆਰ ਹੋਈ ਕੁੜੀ ਦੇ ਨਾਲ ਹੋਇਆ ਸੀ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਦੀ ਮੌਤ ਭੇਤ ਭਰੇ ਹਾਲਾਤਾਂ ਦੇ ਵਿੱਚ ਹੋਈ ਹੈ। ਪਰਿਵਾਰ ਨੇ ਹਰਪ੍ਰੀਤ ਦੇ ਕਤਲ ਹੋਣ ਦਾ ਦੋਸ਼ ਪ੍ਰਗਟਾਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਹਰਪ੍ਰੀਤ ਸਿੰਘ ਦਾ ਸਹੁਰਾ ਪਰਿਵਾਰ, ਜੋ ਹਾਂਗਕਾਂਗ ਦਾ ਪੱਕਾ ਵਸਨੀਕ ਹੈ, ਉਹਨਾਂ ਵੱਲੋਂ ਸਾਡੇ ਪੁੱਤਰ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਹਰਪ੍ਰੀਤ ਦਾ ਵਿਆਹ ਪਿਛਲੇ ਸਾਲ ਬਠਿੰਡਾ ਜ਼ਿਲ੍ਹੇ ਦੇ ਪਿੰਡ ਹਰਰਾਏਪੁਰ ਦੀ ਰਹਿਣ ਵਾਲੀ ਹਰਪ੍ਰੀਤ ਨਾਲ ਹੋਇਆ ਸੀ, ਜੋ ਕਿ ਹਾਂਗਕਾਂਗ ਦੇ ਵਿੱਚ ਪੱਕੀ ਵਸਨੀਕ ਹੈ। ਵਿਆਹ ਦੇ ਲਗਭਗ ਪੰਜ ਮਹੀਨੇ ਬਾਅਦ ਹਰਪ੍ਰੀਤ ਦਾ ਵੀਜ਼ਾ ਆਇਆ ਤੇ ਉਹ ਹਾਂਗਕਾਂਗ ਚਲਾ ਗਿਆ, ਪਰ ਉੱਥੇ ਜਾ ਕੇ ਦੋਵਾਂ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ ਤੇ ਹਰਪ੍ਰੀਤ ਇੱਕ ਵਾਰ ਵਾਪਸ ਆ ਗਿਆ। ਬਾਅਦ ਦੇ ਵਿੱਚ ਰਿਸ਼ਤੇਦਾਰਾਂ ਨੇ ਵਿੱਚ ਪੈ ਕੇ ਦੋਵਾਂ ਧਿਰਾਂ ਵਿਚਾਲੇ ਸਹਿਮਤੀ ਕਰਵਾ ਦਿੱਤੀ ਤੇ ਦੋਵਾਂ ਹਾਂਗਕਾਂਗ ਵਾਪਸ ਚਲੇ ਗਏ। ਪਰ ਉੱਥੇ ਹਰਪ੍ਰੀਤ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਇੱਕ ਮਿਲੀਅਨ ਡਾਲਰ ਮੁਆਵਜ਼ੇ ਦੀ ਧਮਕੀਆਂ ਦੇਣ ਲੱਗ ਗਏ। ਇਸ ਬਾਰੇ ਹਰਪ੍ਰੀਤ ਨੇ ਖੁਦ ਸਾਨੂੰ ਫੋਨ ਤੇ ਦੱਸਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਨੂੰ ਹਰਪ੍ਰੀਤ ਦੇ ਸਹੁਰੇ ਪਰਿਵਾਰ ਤੇ ਸ਼ੱਕ ਹੈ, ਇਸ ਲਈ ਅਸੀਂ ਚਾਹੁੰਦੇ ਹਾਂ ਕਿ ਹਰਪ੍ਰੀਤ ਦੀ ਮੌਤ ਦਾ ਸੱਚ ਸਾਹਮਣੇ ਆਏ ਤੇ ਕੇਸ ਦੀ ਜਾਂਚ ਸਹੀ ਤਰੀਕੇ ਨਾਲ ਕੀਤੀ ਜਾਵੇ। ਹਰਪ੍ਰੀਤ ਕਾਫੀ ਜ਼ਿੰਦਾਦਿਲ ਇਨਸਾਨ ਸੀ, ਉਹ ਕਦੇ ਵੀ ਆਤਮ ਹੱਤਿਆ ਨਹੀਂ ਕਰ ਸਕਦਾ। ਇਸ ਲਈ ਸਾਡੀ ਮੰਗ ਹੈ ਕਿ ਹਰਪ੍ਰੀਤ ਦੀ ਮੌਤ ਦਾ ਸੱਚ ਪਤਾ ਲਗਾਇਆ ਜਾਵੇ।
ਕੀ ਨਾਂ ਤੁਹਾਡਾ?
ਬਲਦੇਵ ਸਿੰਘ।
ਮਤਲਬ ਜਿਹੜੇ ਬੇਟੇ ਦੀ ਡੈਥ ਹੋਈ ਹੈ, ਉੱਥੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ?
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉੱਥੋਂ ਪਤਾ ਨਹੀਂ, ਇਹ ਨਹੀਂ ਸ- ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਸ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਮੇਰਾ ਨਾਮ ਸੁਖਦੀਪ ਕੌਰ ਆ। ਮੇਰੇ ਬ੍ਰਦਰ ਦਾ ਨਾਂ ਹਰਪ੍ਰੀਤ ਸਿੰਘ ਤੇ ਉਹ ਹਾਂਗਕਾਂਗ ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ ਹਾਂਗਕਾਂਗ ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ ਛੇ ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੂ- ਜੁਲਾਈ ਦੇ ਵਿੱਚ ਚਲੇ ਗਏ ਆ, ਤਾਂ ਉੱਥੇ ਜਾ ਕੇ ਉਹ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ ਉਹਨਾਂ ਦਾ ਰਾ- ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ।
ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ ਦਸ ਪੰਦਰਾਂ ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡਾ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਛ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ ਇੱਕ ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਇਹਦੀ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੁਹਾਡਾ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ ਤਿੰਨ ਚਾਰ ਚਾਰ ਮਹੀਨੇ ਹੋਏ ਆ ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ ਆ। ਇਹਨੇ ਸੋਲਾਂ ਸੋਲਾਂ ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਝ ਕੀਤਾ, ਇਹਨਾਂ ਨੇ ਮੈਨੂੰ ਇੰਝ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ ਵਨ ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ, ਉਹਨੂੰ ਇਸ ਉਹਦੇ ਨਾਲ ਕਤਲ ਕੀਤਾ ਗਿਆ ਉਹਦਾ।
ਅਹ ਫਿਲਹਾਲ ਉਹਦੀ ਬੋਡੀ ਇੱਥੇ ਹੈ ਜਾਂ ਉਹਦਾ ਪੋਸਟਮਾਰਟਮ ਵਗੈਰਾ ਹੋ ਗਿਆ ਜਾਂ ਪੁਲਿਸ ਵੱਲੋਂ ਕੋਈ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਗਈ ਹੋਵੇ?
ਉਹਦੀ ਬੋਡੀ ਹਜੇ ਵੀ ਉੱਥੇ ਹੈ ਜੀ। ਉਹਦੀ ਅੱਜ ਪਿਛਲੇ ਵੀਰਵਾਰ ਦੀ ਗੱਲ ਆ, ਅੱਜ ਇੱਕ ਹਫ਼ਤਾ ਹੋ ਗਿਆ ਉਹਦੀ ਮੌਤ ਨੂੰ ਤੇ ਉਹਦੀ ਬੋਡੀ ਹਜੇ ਕੁਝ ਵੀ ਉਹਦਾ ਕੋਈ ਪੋਸਟਮਾਰਟਮ ਨਹੀਂ ਹੋਇਆ, ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਗੀ। ਉੱਧਰਲੀ ਜਿਹੜੇ ਰੂਲਸ ਆ, ਉੱਧਰਲੀ ਪੁਲਿਸ ਆ, ਕੋਈ ਵੀ ਸਾਨੂੰ ਉਹਨਾਂ ਵੱਲੋਂ ਕੁਛ ਵੀ ਈਵਨ ਕਿ ਜੋ ਮੇਰੀ ਭੈਣ ਵੱਲੋਂ F I R first report ਆ, ਉਹ ਵੀ ਹਜੇ ਤੱਕ ਉੱਥੇ ਫਾਈਲ ਨਹੀਂ ਕੀਤੀ ਗਈ ਗੀ।
ਤੇ ਕੋਈ ਵੀ ਉਹ ਇਨਫੋਰਮੇਸ਼ਨ ਜੋ ਉਹਦੀ ਵੀਡੀਓਜ਼ ਵਗੈਰਾ ਜੋ ਇਹਨੂੰ ਚਾਹੀਦੇ ਆ ਕੋਈ, ਉਹ ਨਹੀਂ ਮਿਲ ਰਹੀ ਕੁਛ ਵੀ।
ਹਾਂਜੀ, ਜਦੋਂ ਤੁਹਾਨੂੰ ਕਾਲ ਕਰਦਾ ਸੀ ਹਰਪ੍ਰੀਤ, ਤੁਹਾਨੂੰ ਦੱਸਦਾ ਸੀਗਾ ਕਿ ਤੁਹਾਨੂੰ ਮੈਂਟਲੀ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਸਟ੍ਰੈਸ ਕਿਸੇ ਕਿਸਮ ਦਾ ਹੋਵੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਉਹਨੇ ਕਦੀ ਤੁਹਾਡੇ ਨਾਲ?
ਹਾਂਜੀ, ਉਹ ਸਾਨੂੰ ਇੱਕ ਇੱਕ ਗੱਲ ਦੱਸਦਾ ਸੀਗਾ ਵੀ ਉਹ ਮੈਨੂੰ ਇੰਝ ਕਹਿੰਦੇ ਆ। ਈਵਨ ਕਿ ਉਹਨੇ ਸਾਰੀਆਂ ਜੋ ਰਿਕਾਰਡਸ, ਵੀਡੀਓ ਰਿਕਾਰਡਿੰਗ, ਉਹਨੇ ਉਹਦੇ ਕੋਲ ਇੰਨੇ ਕੁ ਜ਼ਿਆਦਾ ਉਹਨਾਂ ਦੇ ਅਗੇਂਸਟ ਸਬੂਤ ਸੀਗੇ ਵੀ ਉਹਨੇ ਸਾਰੇ video, audio, video records, calls, ਤੇ ਉਹ ਜਦੋਂ ਆਪਸ ਵਿੱਚ ਵੀ ਜੋ ਗੱਲਾਂ ਕਰਦੇ ਸੀ ਨਾ ਵੀ ਕਈ ਵਾਰੀ ਇਹ ਰਿਕਾਰਡ ਕਰ ਲੈਂਦਾ ਸੀਗਾ।
ਹੂੰ।
ਇਹਨੇ ਸਾਰੀਆਂ ਸਾਡੇ ਫੋਨਾਂ ਤੇ ਭੇਜੀਆਂ ਹੋਈਆਂ।
ਹੂੰ।
ਉਹਨੇ ਈਵਨ ਕਿ ਪੈਨ ਡਰਾਈਵ ਦੇ ਵਿੱਚ ਪਾ ਕੇ ਪ੍ਰੋਪਰ ਸਬੂਤ ਵੀ ਰੱਖੇ ਹੋਏ ਸੀ। ਉਹਨਾਂ ਨੂੰ ਪਤਾ ਵੀ ਸੀ, ਉਹਨਾਂ ਨੂੰ ਇਸੇ ਚੀਜ਼ ਦੀ ਪ੍ਰੋਬਲਮ ਵੀ ਸੀਗੀ ਵੀ ਅਸੀਂ ਵੀ ਇਹਨਾਂ ਨੂੰ ਕੁਛ ਕਰ ਨਹੀਂ ਸਕਦੇ ਵੀ ਇਹ ਸਾਡੇ ਅਗੇਂਸਟ, ਕਿਉਂਕਿ ਜੋ ਵੀ ਉਹਦੇ ਖਿਲਾਫ ਉਹ ਕਾਰਵਾਈ ਕਰਨ ਕਰਨੀ ਸੀ ਅਸੀਂ, ਤੇ ਉਹ ਸਾਰੇ ਸਬੂਤ ਸੀਗੇ ਹਰਪ੍ਰੀਤ ਕੋਲ। ਤੇ ਸੁਸਾਈਡ ਕਰਨ ਦੀ ਤਾਂ ਉਹਦੀ ਕੋਈ ਇੰਨੀ ਹੈ ਨਹੀਂ ਸੀ ਵੀ ਸੁਸਾਈਡ ਕਰ ਲੂ, ਜਿਹਦੇ ਬੱਚੇ ਕੋਲ ਇੰਨੇ ਸਾਰੇ ਸਬੂਤ ਹੋਣ ਆਪਦੇ ਸਹੁਰਿਆਂ ਦੇ ਖਿਲਾਫ।
ਹੂੰ।
ਤੇ ਉਹ ਉਹਨਾਂ ਨੇ ਬਹੁਤ ਹੀ ਜ਼ਿਆਦਾ ਉਹਨੂੰ ਕੁਛ ਉਹ ਬੁਲਾਇਆ ਉਹਨੂੰ ਕਿਤੇ, ਉਹ ਗਿਆ ਏ, ਉਸ ਤੋਂ ਬਾਅਦ ਆ ਕੇ ਉਹਨੇ ਇਸ ਤਰ੍ਹਾਂ ਦਾ ਕੁਛ ਘਰੇ ਵਾਪਰਿਆ ਵਾ। ਤੇ ਉਹਦੇ ਕੋਈ ਇਸ ਇਸ ਤਰ੍ਹਾਂ ਸਾਰਾ ਉਹ ਸ਼ੱਕੀ ਹਾਲਤ ਆ, ਸਾਨੂੰ ਕੋਈ ਵੀ ਸਾਨੂੰ ਯਕੀਨ ਹੀ ਹੈ ਨਹੀਂ ਵੀ ਉਹਨੇ ਸੁਸਾਈਡ ਕੀਤਾ।
ਹੁਣ ਕੀ ਚਾਹੁੰਦੇ ਕਿ ਆਪਾਂ ਮੰਗ ਕੀ ਕਰਦੇ ਹਾਂ?
ਅਸੀਂ ਇਹੀ ਚਾਹੁੰਦੇ ਹਾਂ ਜੀ ਸਾਡੇ ਬੇਟੇ ਨੂੰ ਇਨਸਾਫ ਮਿਲੇ। ਹੁਣ ਉੱਥੇ ਸਾਡੀ ਜਿਹੜੀ ਸੁਣਵਾਈ ਹੋਵੇ। ਮੇਰੀ ਸਿਸਟਰ ਆਲਰੇਡੀ ਉੱਥੇ ਹੀ ਹੈ, ਪਰ ਉਹ ਬੈਠੀ ਹੋਈ ਆ ਉੱਥੇ, ਉਹ ਰੋਜ਼ ਜਾਂਦੀ ਆ, ਸਭ ਕੁਛ ਉਹ ਕਰ ਰਹੀ ਆ, ਪਰ ਉਹਨੂੰ ਕੋਈ ਹਜੇ ਤੱਕ ਵੀ ਉਹਦਾ ਪੋਸਟਮਾਰਟਮ ਤੱਕ ਵੀ ਨਹੀਂ ਹੋਇਆ ਕੋਈ ਉਹਦੀ।
ਡੈੱਡ ਬੋਡੀ ਇੱਥੇ ਲਿਆਉਣ ਦੀ ਕੋਈ ਚੱਲ ਰਿਹਾ ਪ੍ਰੋਸੀਜਰ?
ਹਾਂਜੀ, ਉਹ ਡੈੱਡ ਬਾਡੀ ਇੱਥੇ ਲਿਆਉਣ ਲਈ ਉਹ ਉਹਨੇ ਉਹ ਵੀ ਉਹਨੇ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਵਾ, ਪਰ ਹਜੇ ਅਸੀਂ ਤੁਹਾਨੂੰ ਜਿਹੜੀ ਤੁਹਾਨੂੰ ਦੱਸ ਸਕੀਏ ਵੀ ਆਹ ਇੱਥੋਂ ਤੱਕ ਕਾਰਵਾਈ ਪਹੁੰਚੀ ਆ, ਉਹ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸਾਨੂੰ ਕੁਛ ਨਹੀਂ ਪਤਾ ਵੀ ਕਿੱਥੋਂ ਤੱਕ ਕੁਛ ਪਹੁੰਚਿਆ ਵੀ ਕੀ ਹੋ ਰਿਹਾ ਵਾ, ਉਹ ਸਾਨੂੰ ਕੁਛ ਨਹੀਂ ਪਤਾ, ਕੁਛ ਦੱਸ ਨਹੀਂ ਰਹੇ ਉੱਧਰ ਸਾਨੂੰ।
ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਚੰਗਾ ਭਵਿੱਖ ਦੇਖਦੇ ਨੇ, ਸੋਚਦੇ ਨੇ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਚੰਗਾ ਭਵਿੱਖ ਬਣਾਵਾਂਗੇ, ਆਪਣਾ ਫਿਊਚਰ ਜਿਹੜਾ ਉਹ ਸਿਕਿਉਰ ਕਰਾਂਗੇ, ਇੱਕ ਸੁਪਨਾ ਲੈ ਕੇ ਜਾਂਦੇ ਨੇ। ਪਰ ਜਦੋਂ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਉਹਦਾ ਸੁਪਨਾ ਜਿਹੜਾ ਉਹ ਜਿਉਂ ਦਾ ਤਿਉਂ ਹੀ ਰਹਿ ਜਾਂਦਾ। ਹੁਣ ਇੱਕ ਮਾਮਲਾ ਹਾਂਗਕਾਂਗ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਦੱਸ ਦਵਾਂ ਕਿ ਮ੍ਰਿਤਕ ਦੀ ਪਹਿਚਾਣ ਹਰਪ੍ਰੀਤ ਸਿੰਘ ਵਜੋਂ ਹੋਈ ਹੈ। ਇੱਕ ਸਾਲ ਪਹਿਲਾਂ ਹੀ ਅਜੇ ਹਰਪ੍ਰੀਤ ਸਿੰਘ ਦਾ ਵਿਆਹ ਵਿਦੇਸ਼ ਦੇ ਵਿੱਚ ਪੀਆਰ ਹੋਈ ਕੁੜੀ ਦੇ ਨਾਲ ਹੋਇਆ ਸੀ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਦੀ ਮੌਤ ਭੇਤ ਭਰੇ ਹਾਲਾਤਾਂ ਦੇ ਵਿੱਚ ਹੋਈ ਹੈ। ਪਰਿਵਾਰ ਨੇ ਹਰਪ੍ਰੀਤ ਦੇ ਕਤਲ ਹੋਣ ਦਾ ਦੋਸ਼ ਪ੍ਰਗਟਾਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਹਰਪ੍ਰੀਤ ਸਿੰਘ ਦਾ ਸਹੁਰਾ ਪਰਿਵਾਰ, ਜੋ ਹਾਂਗਕਾਂਗ ਦਾ ਪੱਕਾ ਵਸਨੀਕ ਹੈ, ਉਹਨਾਂ ਵੱਲੋਂ ਸਾਡੇ ਪੁੱਤਰ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਹਰਪ੍ਰੀਤ ਦਾ ਵਿਆਹ ਪਿਛਲੇ ਸਾਲ ਬਠਿੰਡਾ ਜ਼ਿਲ੍ਹੇ ਦੇ ਪਿੰਡ ਹਰਰਾਏਪੁਰ ਦੀ ਰਹਿਣ ਵਾਲੀ ਹਰਪ੍ਰੀਤ ਨਾਲ ਹੋਇਆ ਸੀ, ਜੋ ਕਿ ਹਾਂਗਕਾਂਗ ਦੇ ਵਿੱਚ ਪੱਕੀ ਵਸਨੀਕ ਹੈ। ਵਿਆਹ ਦੇ ਲਗਭਗ ਪੰਜ ਮਹੀਨੇ ਬਾਅਦ ਹਰਪ੍ਰੀਤ ਦਾ ਵੀਜ਼ਾ ਆਇਆ ਤੇ ਉਹ ਹਾਂਗਕਾਂਗ ਚਲਾ ਗਿਆ, ਪਰ ਉੱਥੇ ਜਾ ਕੇ ਦੋਵਾਂ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ ਤੇ ਹਰਪ੍ਰੀਤ ਇੱਕ ਵਾਰ ਵਾਪਸ ਆ ਗਿਆ। ਬਾਅਦ ਦੇ ਵਿੱਚ ਰਿਸ਼ਤੇਦਾਰਾਂ ਨੇ ਵਿੱਚ ਪੈ ਕੇ ਦੋਵਾਂ ਧਿਰਾਂ ਵਿਚਾਲੇ ਸਹਿਮਤੀ ਕਰਵਾ ਦਿੱਤੀ ਤੇ ਦੋਵਾਂ ਹਾਂਗਕਾਂਗ ਵਾਪਸ ਚਲੇ ਗਏ। ਪਰ ਉੱਥੇ ਹਰਪ੍ਰੀਤ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਇੱਕ ਮਿਲੀਅਨ ਡਾਲਰ ਮੁਆਵਜ਼ੇ ਦੀ ਧਮਕੀਆਂ ਦੇਣ ਲੱਗ ਗਏ। ਇਸ ਬਾਰੇ ਹਰਪ੍ਰੀਤ ਨੇ ਖੁਦ ਸਾਨੂੰ ਫੋਨ ਤੇ ਦੱਸਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਨੂੰ ਹਰਪ੍ਰੀਤ ਦੇ ਸਹੁਰੇ ਪਰਿਵਾਰ ਤੇ ਸ਼ੱਕ ਹੈ, ਇਸ ਲਈ ਅਸੀਂ ਚਾਹੁੰਦੇ ਹਾਂ ਕਿ ਹਰਪ੍ਰੀਤ ਦੀ ਮੌਤ ਦਾ ਸੱਚ ਸਾਹਮਣੇ ਆਏ ਤੇ ਕੇਸ ਦੀ ਜਾਂਚ ਸਹੀ ਤਰੀਕੇ ਨਾਲ ਕੀਤੀ ਜਾਵੇ। ਹਰਪ੍ਰੀਤ ਕਾਫੀ ਜ਼ਿੰਦਾਦਿਲ ਇਨਸਾਨ ਸੀ, ਉਹ ਕਦੇ ਵੀ ਆਤਮ ਹੱਤਿਆ ਨਹੀਂ ਕਰ ਸਕਦਾ। ਇਸ ਲਈ ਸਾਡੀ ਮੰਗ ਹੈ ਕਿ ਹਰਪ੍ਰੀਤ ਦੀ ਮੌਤ ਦਾ ਸੱਚ ਪਤਾ ਲਗਾਇਆ ਜਾਵੇ।
ਕੀ ਨਾਂ ਤੁਹਾਡਾ?
ਬਲਦੇਵ ਸਿੰਘ।
ਮਤਲਬ ਜਿਹੜੇ ਬੇਟੇ ਦੀ ਡੈਥ ਹੋਈ ਹੈ ਉੱਥੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ?
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉੱਥੋਂ ਪਤਾ ਨਹੀਂ, ਇਹ ਨਹੀਂ ਸ- ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਹ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਮੇਰਾ ਨਾਮ ਸੁਖਦੀਪ ਕੌਰ। ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ ਹਾਂਗਕਾਂਗ ਵਿਆਹ ਕਰਾ ਕੇ ਗਿਆ ਸੀਗਾ। ਉੱਧਰ ਦਾ ਹੀ ਸਾਰਾ ਹਾਂਗਕਾਂਗ ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ ਛੇ ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁ- ਜੁਲਾਈ ਦੇ ਵਿੱਚ ਚਲੇ ਗਏ ਆ, ਤਾਂ ਉੱਥੇ ਜਾ ਕੇ ਉਹ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ ਉਹਨਾਂ ਦਾ ਰਾ- ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇਹ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਛ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ ਦਸ ਪੰਦਰਾਂ ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡਾ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਛ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਅਹ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ ਇੱਕ ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਇਹਦੀ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੁਹਾਡਾ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ।
ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ ਤਿੰਨ ਚਾਰ ਚਾਰ ਮਹੀਨੇ ਹੋਏ ਆ ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ। ਇਹਨੇ ਸੋਲਾਂ ਸੋਲਾਂ ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਝ ਕੀਤਾ, ਇਹਨਾਂ ਨੇ ਮੈਨੂੰ ਇੰਝ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ ਵਨ ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਛ ਹੋਇਆ, ਉਹਨੂੰ ਇਸ ਉਹਦੇ ਨਾਲ ਕਤਲ ਕੀਤਾ ਗਿਆ ਉਹਦਾ।
ਅਹ ਫਿਲਹਾਲ ਉਹਦੀ ਬੋਡੀ ਇੱਥੇ ਹੈ ਜਾਂ ਉਹਦਾ ਪੋਸਟਮਾਰਟਮ ਵਗੈਰਾ ਹੋ ਗਿਆ ਜਾਂ ਪੁਲਿਸ ਵੱਲੋਂ ਕੋਈ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਗਈ ਹੋਵੇ?
ਉਹਦੀ ਬੋਡੀ ਹਜੇ ਵੀ ਉੱਥੇ ਹੈ ਜੀ। ਉਹਦੀ ਅੱਜ ਅਹ, ਪਿਛਲੇ ਵੀਰਵਾਰ ਦੀ ਗੱਲ ਆ, ਅੱਜ ਇੱਕ ਹਫ਼ਤਾ ਹੋ ਗਿਆ ਉਹਦੀ ਮੌਤ ਨੂੰ ਤੇ ਉਹਦੀ ਬੋਡੀ ਹਜੇ ਕੁਛ ਵੀ ਉਹਦਾ ਕੋਈ ਪੋਸਟਮਾਰਟਮ ਨਹੀਂ ਹੋਇਆ, ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਗੀ। ਉੱਧਰਲੀ ਜਿਹੜੇ ਰੂਲਸ ਆ, ਉੱਧਰਲੀ ਪੁਲਿਸ ਆ, ਕੋਈ ਵੀ ਸਾਨੂੰ ਉਹਨਾਂ ਵੱਲੋਂ ਕੁਛ ਵੀ ਈਵਨ ਕਿ ਜੋ ਮੇਰੀ ਭੈਣ ਵੱਲੋਂ F I R first report ਆ, ਉਹ ਵੀ ਹਜੇ ਤੱਕ ਉੱਥੇ ਫਾਈਲ ਨਹੀਂ ਕੀਤੀ ਗਈ ਗੀ। ਤੇ ਕੋਈ ਵੀ ਉਹ ਇਨਫੋਰਮੇਸ਼ਨ ਜੋ ਉਹਦੀ ਵੀਡੀਓਜ਼ ਵਗੈਰਾ ਜੋ ਇਹਨੂੰ ਚਾਹੀਦੇ ਆ ਕੋਈ, ਉਹ ਨਹੀਂ ਮਿਲ ਰਹੀ ਕੁਛ ਵੀ।
ਹਾਂਜੀ, ਜਦੋਂ ਤੁਹਾਨੂੰ ਕਾਲ ਕਰਦਾ ਸੀ ਹਰਪ੍ਰੀਤ, ਤੁਹਾਨੂੰ ਦੱਸਦਾ ਸੀਗਾ ਕਿ ਤੁਹਾਨੂੰ ਮੈਂਟਲੀ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਉਹਦੇ ਸਟ੍ਰੈਸ ਕਿਸੇ ਕਿਸਮ ਦਾ ਹੋਵੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਉਹਨੇ ਕਦੀ ਤੁਹਾਡੇ ਨਾਲ?
ਹਾਂਜੀ, ਉਹ ਸਾਨੂੰ ਇੱਕ ਇੱਕ ਗੱਲ ਦੱਸਦਾ ਸੀਗਾ ਵੀ ਉਹ ਮੈਨੂੰ ਇੰਝ ਕਹਿੰਦੇ ਆ। ਈਵਨ ਕਿ ਉਹਨੇ ਸਾਰੀਆਂ ਜੋ ਰਿਕਾਰਡਸ, ਵੀਡੀਓ ਰਿਕਾਰਡਿੰਗ, ਉਹਨੇ ਉਹਦੇ ਕੋਲ ਇੰਨੇ ਕੁ ਜ਼ਿਆਦਾ ਉਹਨਾਂ ਦੇ ਅਗੇਂਸਟ ਸਬੂਤ ਸੀਗੇ ਵੀ ਉਹਨੇ ਸਾਰੇ video, audio, video records, calls ਤੇ ਉਹ ਜਦੋਂ ਆਪਸ ਵਿੱਚ ਵੀ ਜੋ ਗੱਲਾਂ ਕਰਦੇ ਸੀ ਨਾ ਵੀ ਕਈ ਵਾਰੀ ਇਹ ਰਿਕਾਰਡ ਕਰ ਲੈਂਦਾ ਸੀਗਾ।
ਹੂੰ।
ਇਹਨੇ ਸਾਰੀਆਂ ਸਾਡੇ ਫੋਨਾਂ ਤੇ ਭੇਜੀਆਂ ਹੋਈਆਂ।
ਹੂੰ।
ਉਹਨੇ ਈਵਨ ਕਿ ਪੈਨ ਡਰਾਈਵ ਦੇ ਵਿੱਚ ਪਾ ਕੇ ਪ੍ਰੋਪਰ ਸਬੂਤ ਵੀ ਰੱਖੇ ਹੋਏ ਸੀ। ਉਹਨਾਂ ਨੂੰ ਪਤਾ ਵੀ ਸੀ, ਉਹਨਾਂ ਨੂੰ ਇਸੇ ਚੀਜ਼ ਦੀ ਪ੍ਰੋਬਲਮ ਵੀ ਸੀਗੀ ਵੀ ਅਸੀਂ ਵੀ ਇਹਨਾਂ ਨੂੰ ਕੁਛ ਕਰ ਨਹੀਂ ਸਕਦੇ ਵੀ ਇਹ ਸਾਡੇ ਅਗੇਂਸਟ, ਕਿਉਂਕਿ ਜੋ ਵੀ ਉਹਦੇ ਖਿਲਾਫ ਉਹ ਅਹ, ਕਾਰਵਾਈ ਕਰਨ ਕਰਨੀ ਸੀ ਅਸੀਂ, ਤੇ ਉਹ ਸਾਰੇ ਸਬੂਤ ਸੀਗੇ ਹਰਪ੍ਰੀਤ ਕੋਲ। ਤੇ ਸੁਸਾਈਡ ਕਰਨ ਦੀ ਤਾਂ ਉਹਦੀ ਕੋਈ ਇੰਨੀ ਹੈ ਨਹੀਂ ਸੀ ਵੀ ਸੁਸਾਈਡ ਕਰ ਲੂ, ਜਿਹਦੇ ਬੱਚੇ ਕੋਲ ਇੰਨੇ ਸਾਰੇ ਸਬੂਤ ਹੋਣ ਆਪਦੇ ਸਹੁਰਿਆਂ ਦੇ ਖਿਲਾਫ।
ਹੂੰ।
ਤੇ ਉਹ ਉਹਨਾਂ ਨੇ ਬਹੁਤ ਹੀ ਜ਼ਿਆਦਾ ਉਹਨੂੰ ਕੁਛ ਉਹ ਬੁਲਾਇਆ ਉਹਨੂੰ ਕਿਤੇ, ਉਹ ਗਿਆ ਏ, ਉਸ ਤੋਂ ਬਾਅਦ ਆ ਕੇ ਉਹਨੇ ਇਸ ਤਰ੍ਹਾਂ ਦਾ ਕੁਛ ਘਰੇ ਵਾਪਰਿਆ ਵਾ ਤੇ ਉਹਦੇ ਕੋਈ ਇਸ ਇਸ ਤਰ੍ਹਾਂ ਸਾਰਾ ਉਹ ਸ਼ੱਕੀ ਹਾਲਤ ਆ, ਸਾਨੂੰ ਕੋਈ ਵੀ ਸਾਨੂੰ ਯਕੀਨ ਹੀ ਹੈ ਨਹੀਂ ਵੀ ਉਹਨੇ ਸੁਸਾਈਡ ਕੀਤਾ।
ਹੁਣ ਕੀ ਚਾਹੁੰਦੇ ਕਿ ਆਪਾਂ ਮੰਗ ਕੀ ਕਰਦੇ ਹਾਂ?
ਅਸੀਂ ਇਹੀ ਚਾਹੁੰਦੇ ਹਾਂ ਜੀ ਸਾਡੇ ਬੇਟੇ ਨੂੰ ਇਨਸਾਫ ਮਿਲੇ। ਹੁਣ ਉੱਥੇ ਸਾਡੀ ਜਿਹੜੀ ਸੁਣਵਾਈ ਹੋਵੇ। ਮੇਰੀ ਸਿਸਟਰ ਆਲਰੇਡੀ ਉੱਥੇ ਹੀ ਹੈ, ਪਰ ਉਹ ਬੈਠੀ ਹੋਈ ਆ ਉੱਥੇ, ਉਹ ਰੋਜ਼ ਜਾਂਦੀ ਆ, ਸਭ ਕੁਛ ਉਹ ਕਰ ਰਹੀ ਆ, ਪਰ ਉਹਨੂੰ ਕੋਈ ਹਜੇ ਤੱਕ ਵੀ ਉਹਦਾ ਪੋਸਟਮਾਰਟਮ ਤੱਕ ਵੀ ਨਹੀਂ ਹੋਇਆ।
ਕੋਈ ਉਹਦੀ।
ਡੈਡ ਬੋਡੀ ਇੱਥੇ ਲਿਆਉਣ ਦੀ ਕੋਈ ਚੱਲ ਰਿਹਾ ਪ੍ਰੋਸੀਜਰ?
ਹਾਂਜੀ, ਉਹ ਡੈੱਡ ਬਾਡੀ ਇੱਥੇ ਲਿਆਉਣ ਲਈ ਉਹ ਉਹਨੇ ਉਹ ਵੀ ਉਹਨੇ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਵਾ, ਪਰ ਹਜੇ ਅਸੀਂ ਤੁਹਾਨੂੰ ਜਿਹੜੀ ਤੁਹਾਨੂੰ ਦੱਸ ਸਕੀਏ ਵੀ ਆਹ ਇੱਥੋਂ ਤੱਕ ਕਾਰਵਾਈ ਪਹੁੰਚੀ ਆ, ਉਹ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸਾਨੂੰ ਕੁਛ ਨਹੀਂ ਪਤਾ ਵੀ ਕਿੱਥੋਂ ਤੱਕ ਕੁਛ ਪਹੁੰਚਿਆ ਵੀ ਕੀ ਹੋ ਰਿਹਾ ਵਾ, ਉਹ ਸਾਨੂੰ ਕੁਛ ਨਹੀਂ ਪਤਾ, ਕੁਛ ਦੱਸ ਨਹੀਂ ਰਹੇ ਉੱਧਰ ਸਾਨੂੰ।